ਅਲੀ ਦਾ ਜੈਕਾਰਾ, ਸ਼੍ਰੀ ਭੋਲੇ ਸ਼ੰਕਰ ਜੀ ਦਾ। ਛੱਬੀ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਪੱਚੀ, ਆਪਣੇ ਪਿੰਡ ਨਗਰ ਪੰਡੋਰੀ ਕੱਦ ਵਿੱਚ ਹਰੇਕ ਸਾਲ ਦੀ ਤਰ੍ਹਾਂ ਮਹਾਸ਼ਿਵਰਾਤਰੀ ਤੇ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਜਿਹੜੀ ਪਿੰਡ ਪੰਡੋਰੀ ਕੱਦ ਤੋਂ ਹੁੰਦੀ ਹੋਈ ਪਿੰਡ ਹੇੜੀਆਂ ਗਈ, ਉਸ ਤੋਂ ਬਾਅਦ ਪਿੰਡ ਪੰਡੋਰੀ ਕੱਦ ਪਹੁੰਚੀ ਸ਼ਾਮ ਨੂੰ ਸੱਤ ਵਜੇ। ਇਸ ਦੇ ਵਿੱਚ ਬਹੁਤ ਹੀ ਸੇਵਾਦਾਰਾਂ ਨੇ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਲਗਾਏ, ਜਿਸ ਵਿੱਚ ਫਰੂਟ ਦੇ, ਹੋਰ ਲੰਗਰ ਪਾਣੀ ਦੇ, ਜਲ ਦੇ, ਬਹੁਤ ਸਾਰਿਆਂ ਨੇ ਵੱਧ ਚੜ ਕੇ ਸੇਵਾ ਕੀਤੀ। ਤੇ ਇਹ ਸਤਾਈ ਤਰੀਕ ਦਾ ਪ੍ਰੋਗਰਾਮ ਬੜੀ ਸ਼ਾ- ਤੇ ਇਸ ਦੇ ਵਿੱਚ ਜਿਨ੍ਹਾਂ ਵੀ ਸੰਗਤਾਂ ਨੇ ਜੇ ਵੱਧ ਚੜ ਕੇ ਸੇਵਾ ਕੀਤੀ, ਅਸੀਂ ਸਾਰੀ ਕਮੇਟੀ, ਸ਼੍ਰੀ ਦੁਰਗਾ ਭਜਨ ਮੰਡਲੀ ਕਮੇਟੀ ਪਿੰਡ ਪੰਡੋਰੀ ਕੱਦ, ਮਾਂ ਚਿੰਤਪੁਰਨੀ ਮੰਦਿਰ ਵਾਲੇ ਸਾਰੇ ਜਿੰਨੇ ਵੀ ਮੈਂਬਰ ਆ, ਇਹਨਾਂ ਸਾਰੀ ਸੰਗਤ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ। ਐਨ ਆਰ ਆਈ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਪੰਚਾਇਤ ਮੈਂਬਰਾਂ ਦਾ ਵੀ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼੍ਰੀ ਭੋਲੇ ਸ਼ੰਕਰ ਜੀ ਦਾ,
ਬੋਲ ਸੱਚੇ ਦਰਬਾਰ
ਕੀ ਜੈ।